+2 ਪਾਸ ਵਾਲਿਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ 2555 ਸਰਕਾਰੀ ਨੌਕਰੀਆਂ ਆਈਆਂ, 25,000 ਮਹੀਨੇ ਦੀ ਤਨਖਾਹ ਹੋਏਗੀ। ਤੁਸੀਂ ਬਣੋਗੇ ਯੋਗਾ ਟ੍ਰੇਨਰ, ਉਹ ਵੀ ਸਰਕਾਰੀ, ਔਰ ਇਹ ਨੌਕਰੀ ਮਿਲੇਗੀ ਤੁਹਾਨੂੰ ਬਿਨਾਂ ਪੇਪਰ ਦੇ, ਸਿਰਫ ਮੈਰਿਟ ਦੇ ਉੱਤੇ। ਆਓ ਗੱਲ ਕਰਦੇ ਹਾਂ ਇਹਦੇ ਬਾਰੇ। ਇਹ 2555 ਸਰਕਾਰੀ ਨੌਕਰੀਆਂ, ਪੋਸਟਾਂ ਕਹਿ ਲਓ ਯੋਗਾ ਟ੍ਰੇਨਰ ਦੀਆਂ। ਜਿਵੇਂ ਪਹਿਲਾਂ ਪਹਿਲਾਂ ETT ਹੁੰਦੀ ਹੁੰਦੀ ਸੀ ਨਾ, ਤੇ ਪਹਿਲਾਂ ਇੱਕ ਐਂਟਰੈਂਸ ਟੈਸਟ ਲਿਆ ਜਾਂਦਾ ਸੀ, ਉਹੀ ਬੱਚੇ ਸਿਲੈਕਟ ਕੀਤੇ ਜਾਂਦੇ ਹਨ ਜਿਨ੍ਹਾਂ ਨੂੰ ETT ਕਰਨ ਤੋਂ ਬਾਅਦ ਟੀਚਰ ਦੀ ਨੌਕਰੀ ਮਿਲਣੀ ਹੀ ਮਿਲਣੀ ਹੁੰਦੀ ਸੀ। ਹੌਲੀ ਹੌਲੀ ਫਿਰ ਬਾਅਦ ਚ ਟੈਸਟ ਲੈਣ ਲੱਗ ਗਏ। ਇਸ ਕਰਕੇ ਪਹਿਲਾਂ ਸਰਕਾਰੀ ਨੌਕਰੀ ਐਵੇਂ ਮਿਲਦੀ ਸੀ। ਉਹਦੀ ਤਰਜ਼ ਤੇ ਹੀ ਬੜੇ ਚਿਰਾਂ ਬਾਅਦ ਕਿਤੇ ਐਵੇਂ ਦਾ ਤੋਹਫਾ ਮਿਲਿਆ ਬੱਚਿਆਂ ਨੂੰ ਕਿ ਇੱਕ ਤੇ ਪੇਪਰ ਨਹੀਂ ਹੋਣਾ। ਪਹਿਲਾਂ ਪਹਿਲਾਂ ਨਹੀਂ ਸੀ ਹੁੰਦਾ ਹੁੰਦਾ, ਜਦੋਂ ਕੋਈ ਟਾਵਾਂ ਟਾਵਾਂ ਬੀਐਡ, ETT ਜਾਂ ਕੋਈ ਐਮਏ ਕਰਦਾ ਹੁੰਦਾ ਸੀ। ਉਸੇ ਤਰੀਕੇ ਦੇ ਨਾਲ ਇਹ ਪੋਸਟਾਂ ਆਈਆਂ ਨੇ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਸਾਰੀਆਂ ਪੋਸਟਾਂ ਨੇ ਜੀ ਇਹ, ਤੇ ਇਹਦੀ ਸਾਰੀ ਯੋਗਤਾ, ਤਨਖਾਹ, ਉਮਰ, ਸਮਾਂ, ਕਿਵੇਂ ਅਪਲਾਈ ਕਰਨਾ ਤੇ ਲਾਸਟ ਤਰੀਕ ਕੀ ਏ। ਸਭ ਤੋਂ ਪਹਿਲਾਂ ਤੇ ਵੇਖੋ ਜੀ, ਸਾਨੂੰ ਚਾਹੀਦੀ ਏ 12ਵੀਂ ਕਲਾਸ ਪਾਸ, ਠੀਕ ਹੈ ਜੀ। ਬਹੁਤ ਸਾਰੇ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ 12ਵੀਂ ਕਲਾਸ ਪਾਸ ਨੇ। ਉਸ ਤੋਂ ਬਾਅਦ ਜਿਹੜੀ ਉਮਰ ਹੈ, ਜਨਰਲ ਕੈਟਾਗਰੀ ਦੇ ਲਈ 30 ਸਾਲ ਆ, ਬਾਕੀ ਜਿਹੜੇ BC, SC ਨੇ, ਉਹਨਾਂ ਵਾਸਤੇ ਜਿਹੜੀ ਰਿਲੈਕਸੇਸ਼ਨ ਦਿੱਤੀ ਜਾਏਗੀ 5 ਸਾਲ ਦੀ ਆਮ ਕਰਕੇ ਹੁੰਦੀ ਏ, ਲੇਕਿਨ ਪ੍ਰੋਪਰ ਉਹਨਾਂ ਦੱਸਿਆ ਨਹੀਂ ਹੈ। ਲੇਕਿਨ ਤੁਸੀਂ ਫਾਰਮ ਭਰਦੇ ਹੋ, ਉਹਦੇ ਵਿੱਚ ਤੁਹਾਨੂੰ ਆਪਸ਼ਨ ਮਿਲ ਜੇਗੀ। ਫਾਰਮ ਕਿਵੇਂ ਭਰਨਾ, ਉਹ ਵੀ ਦੱਸਦੇ ਹਾਂ। ਜਿਹੜੀ ਯੋਗਤਾ ਦੱਸੀ ਸੀ +2 ਕਲਾਸ ਪਾਸ, ਉਹਦੇ ਵਿੱਚ ਜਨਰਲ ਕੈਟਾਗਰੀ ਦੇ ਲਈ ਤੁਹਾਨੂੰ ਚਾਹੀਦੇ ਨੇ 50% ਨੰਬਰ +2 ਚੋਂ, ਬਾਕੀ ਕੈਟਾਗਰੀਜ਼ ਦੇ ਲਈ 45% ਨੰਬਰ ਚਾਹੀਦੇ ਨੇ, ਠੀਕ। ਉਸ ਤੋਂ ਬਾਅਦ ਜਿਹੜੀ ਤਨਖਾਹ ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤੀ ਹੈ ਕਿ ਮਹੀਨੇ ਦੀ ਮਿਲੇਗੀ ਤੁਹਾਨੂੰ 25,000 ਜਦੋਂ ਤੁਸੀਂ ਯੋਗਾ ਟ੍ਰੇਨਰ ਬਣ ਜਾਓਗੇ। ਉਸ ਤੋਂ ਬਾਅਦ ਸਮਾਂ, ਇਹ ਸਮਾਂ ਕਿਹੜੇ ਦੀ ਗੱਲ ਕਰ ਰਿਹਾ ਮੈਂ? ਤੁਹਾਡਾ ਜਿਹੜਾ ਤੁਸੀਂ ਫਾਰਮ ਭਰਨਾ ਨਾ, ਇਹਦੇ ਵਿੱਚ ਮੈਰਿਟ ਬੇਸ ਤੇ ਸਿਲੈਕਸ਼ਨ ਹੋਣੀ ਹੈ। ਜਿੰਨੇ ਤੁਹਾਡੇ +2 ਚੋਂ ਨੰਬਰ ਹੋਏ, 2555 ਬੰਦੇ ਚੁਣ ਲਏ ਜਾਣਗੇ। ਕਾਹਦੇ ਵਾਸਤੇ? ਤੁਹਾਨੂੰ 1 ਸਾਲ ਦਾ ਡਿਪਲੋਮਾ ਪਹਿਲਾਂ ਕਰਵਾਇਆ ਜਾਏਗਾ, Diploma in Meditation and Yoga Sciences। 1 ਸਾਲ ਦਾ ਡਿਪਲੋਮਾ ਕਰਾਇਆ ਜਾਏਗਾ ਤੇ 8 ਮਹੀਨਿਆਂ ਦੀ ਟ੍ਰੇਨਿੰਗ ਹੋਏਗੀ। 1 ਸਾਲ ਦਾ ਡਿਪਲੋਮਾ ਤੇ 8 ਮਹੀਨੇ ਦੀ ਟ੍ਰੇਨਿੰਗ। ਇਸ ਸਿਖਲਾਈ ਦੌਰਾਨ ਤੁਹਾਨੂੰ 8000 ਰੁਪਈਆ ਇੱਕ ਤਰ੍ਹਾਂ ਦਾ ਵਜ਼ੀਫਾ ਵੀ ਮਿਲੇਗਾ ਜਦੋਂ ਤੁਹਾਡੀ ਟ੍ਰੇਨਿੰਗ ਇੱਥੇ ਲੱਗੇਗੀ। ਕੁੱਲ 1 ਸਾਲ ਤੇ 8 ਮਹੀਨੇ ਦੀ ਤੁਹਾਨੂੰ ਬਾਅਦ ਚ ਸਿਖਲਾਈ ਮਿਲਣੀ ਹੈ, ਟ੍ਰੇਨਿੰਗ ਮਿਲਣੀ ਹੈ। ਪਹਿਲਾਂ ਇੱਕ ਡਿਪਲੋਮਾ ਕਰਨਾ ਤੁਸੀਂ, ਠੀਕ ਹੈ ਜੀ। ਇਹ ਡਿਪਲੋਮਾ ਤੇ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਤੁਸੀਂ ਕੋਈ ਪੇਪਰ ਨਹੀਂ ਭਰਨਾ। ਜਿਵੇਂ ਬੀਐਡ ਤੋਂ ਬਾਅਦ ਟੈਟ ਦਾ ਜਾਂ ਸਬਜੈਕਟ ਦਾ ਪੇਪਰ ਭਰਨੇ ਆ, ਕੋਈ ਪੇਪਰ ਨਹੀਂ ਭਰਨਾ। ਤੁਸੀਂ ਚੁਣੇ ਹੀ 2555 ਜਾਓਗੇ, ਤੁਹਾਨੂੰ ਸਿਖਲਾਈ ਦਿੱਤੀ ਜਾਏਗੀ ਤੇ ਤੁਸੀਂ ਸਰਕਾਰੀ ਯੋਗਾ ਟ੍ਰੇਨਰ ਦੀ ਪੋਸਟ ਦੇ ਲਈ ਐਲੀਜੀਬਲ ਹੋ ਜਾਓਗੇ, ਨੌਕਰੀ ਮਿਲ ਜਾਏਗੀ। ਫਿਰ ਤੁਹਾਡੀ ਤਨਖਾਹ ਮਹੀਨੇ ਦੀ 25,000 ਰੁਪਈਆ ਹੋ ਜਾਏਗੀ। ਤੇ ਬਹੁਤ ਯਾਨੀ ਕਿ ਮੈਂ ਕਹਿੰਦਾ ਕਿ ਤੋਹਫੇ ਵਾਲੀ ਗੱਲ ਹੈ ਸਰਕਾਰ ਵੱਲੋਂ ਇਹ। ਪੋਸਟਾਂ ਵੀ ਵਾਹਵਾ ਨੇ। ਕਈ ਵਾਰੀ ਆਪਾਂ ਕਹਿੰਦੇ ਆ ਵੀ 200, 250 ਜਾਂ 50, 100 ਪੋਸਟ ਆਈ ਏ, ਪੋਸਟਾਂ ਵੀ ਹੁਣ ਹਜ਼ਾਰਾਂ 'ਚ ਕਹਿ ਲਓ, 2555, ਤੇ ਬੜੀਆਂ ਪੋਸਟਾਂ ਨੇ। ਅਪਲਾਈ ਕਿਵੇਂ ਕਰਨਾ?
ਅਪਲਾਈ ਕਰਨ ਦੇ ਲਈ ਆਹ ਵੈਬਸਾਈਟ ਹੈ, ਇਹ ਹੈਗੀ ਹੈ ਵੈਬਸਾਈਟ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਹੁਸ਼ਿਆਰਪੁਰ। ਉਸ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾ ਕੇ ਤੁਹਾਨੂੰ ਉੱਥੇ ਇਹ ਫਾਰਮ ਮਿਲ ਜਾਏਗਾ। ਇਸ ਫਾਰਮ ਨੂੰ ਤੁਸੀਂ ਭਰ ਦੇਣਾ, ਸਬਮਿਟ ਕਰ ਦੇਣਾ, ਜੋ ਜੋ ਚੀਜ਼ਾਂ ਮੰਗੀਆਂ ਨੇ। ਬਹੁਤ ਯਾਨੀ ਕਿ ਬੇਸਿਕ ਜਿਹਾ ਫਾਰਮ ਹੈ, ਤੁਸੀਂ ਆਪ ਵੀ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਦਿਨ ਆਪਣੇ ਕੋਲ ਥੋੜ੍ਹੇ ਨੇ, 2 ਜੂਨ ਲਾਸਟ ਡੇਟ ਹੈ ਜੀ। 2 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ। ਤੇ ਜਦੋਂ ਤੁਸੀਂ ਇਹ ਕੋਰਸ ਤੁਹਾਨੂੰ ਮਿਲੇਗਾ, ਪਾਸ ਹੋਵੇਗੇ ਤੁਸੀਂ, ਸਿਰਫ ਇਹਦੀ 1000 ਰੁਪਿਆ ਫੀਸ ਹੈ, ਕੋਈ ਬਹੁਤੀ ਫੀਸ ਨਹੀਂ ਹੈ। ਇਹ ਪੂਰੇ ਕੋਰਸ ਦੀ ਫੀਸ 1000 ਰੁਪਈਆ ਤੇ ਯੋਗਤਾ +2 ਪਾਸ ਹੈ। ਜਿਹੜੀ ਤੁਹਾਡੀ ਸਿਲੈਕਸ਼ਨ ਹੋਣੀ ਹੈ, ਉਹ +2 ਦੇ ਵਿੱਚ ਜਿਹੜੇ ਤੁਹਾਡੇ ਨੰਬਰ ਨੇ, ਮੈਰਿਟ ਬਣਨੀ ਹੈ, ਉਹਦੇ ਬੇਸ ਤੇ ਹੋਣੀ ਹੈ। ਜੇ ਕਿਸੇ ਦੇ ਨੰਬਰ ਮੈਚ ਕਰ ਗਏ ਵੀ ਇੱਕੋ ਜਿੰਨੇ ਨੇ, ਫਿਰ ਉਹਦੀ ਡੇਟ ਆਫ ਬਰਥ ਵੇਖੀ ਜਾਏਗੀ। ਜੇ by chance date of birth we match ਕਰ ਗਈ, ਫਿਰ ਤੁਹਾਡੀ 10ਵੀਂ ਦੀ ਮੈਰਿਟ ਵੀ ਵੇਖੀ ਜਾਏਗੀ। ਇਹ ਬੜੇ ਚਿਰਾਂ ਬਾਅਦ ਐਸਾ ਹੋਣ ਜਾ ਰਿਹਾ ਕਿ ਜਿਹੜੀ ਸਾਡੀ ਕੋਈ ਡਿਗਰੀ ਹੈ ਜਾਂ ਸਰਟੀਫਿਕੇਟ ਹੈ, ਉਹਦੀ ਵੀ ਮੈਰਿਟ ਕੰਮ ਆਏਗੀ ਇੱਥੇ ਹੁਣ। ਇਸ ਕਰਕੇ ਤੁਸੀਂ ਦੇਰ ਨਹੀਂ ਕਰਨੀ, ਬੜਾ ਵਧੀਆ ਮੌਕਾ ਜੇ, ਨਾਲੇ ਨੌਕਰੀ ਬੜੀ ਵਧੀਆ ਹੈ। ਯੋਗਾ ਟ੍ਰੇਨਰ ਬਣੋਗੇ, ਨਾਲੇ ਆਪ ਤੰਦਰੁਸਤ ਰਹੋਗੇ, ਨਾਲੇ ਲੋਕਾਂ ਨੂੰ ਸੁਨੇਹਾ ਦਿਓਗੇ, ਉਹਨਾਂ ਨੂੰ ਟ੍ਰੇਨ ਕਰੋਗੇ। ਇਸ ਕਰਕੇ ਦੇਰ ਨਾ ਕਰੋ। ਔਰ ਇਹ ਪੇਪਰ ਭਰਨ ਦੀ ਕੋਈ ਫੀਸ ਨਹੀਂ ਹੈ, ਤੁਸੀਂ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾ ਕੇ ਇਸ ਪੇਪਰ ਨੂੰ ਅਪਲਾਈ ਕਰ ਦਿਓ। ਵੀਡੀਓ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ।